ਵੀ ਤੁਹਾਡਾ ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ, ਕੀ ਕਰਦੇ ਹੋ?
ਮੇਰਾ ਨਾਮ ਰਸਪਾਲ ਕੌਰ ਆ, ਮੈਂ ਬਲਾਕ ਸੰਮਤੀ ਮੈਂਬਰ ਆ। ਮੈਂ ਘੁੰਗਰਾਲੀ ਪਿੰਡ ਵਿੱਚ ਰਾਜਪੂਤ ਘੁੰਗਰਾਲੀ ਵਿੱਚ ਰਹਿੰਦੀ ਹਾਂ ਤੇ ਮੈਂ ਆਪਦਾ ਘਰ 'ਚ ਹਾਊਸ ਵੂਮਨ ਆ।
ਵੀ ਇੱਥੇ ਕੀ ਲੱਗਿਆ ਹੈ, ਕੀ ਪ੍ਰੋਬਲਮ ਹੈ ਤੁਹਾਨੂੰ?
ਇੱਥੇ ਸਾਡੇ ਨੇੜੇ 4 ਕੁ ਕਿੱਲੇ ਫਰਕ ਨਾਲ ਬਾਇਓਗੈਸ ਫੈਕਟਰੀ ਲੱਗੀ ਹੋਈ ਆ। ਉਹਦਾ ਸਾਨੂੰ ਬਹੁਤ ਪ੍ਰੋਬਲਮ ਆ।
ਕੀ ਪ੍ਰੋਬਲਮ ਉਹਦੀ, ਕੀ ਮੁਸ਼ਕਲ ਆਉਂਦੀ?
ਸਾਨੂੰ ਸਾਹ ਲੈਣ 'ਚ ਬਹੁਤ ਪ੍ਰੋਬਲਮ ਆ। ਅਸੀਂ ਮੂੰਹ ਬੰਨ੍ਹ ਕੇ ਬਾਹਰ ਨਿਕਲਦੇ ਹਾਂ। ਸਾਡੇ ਘਰ ਵਿੱਚ ਹੀ ਰਹਿੰਦੇ ਹੋਏ ਅਸੀਂ ਆਪਦੇ ਗੇਟ ਤੋਂ ਬਾਹਰ ਜਾਂਦੇ ਹਾਂ ਤੇ ਬਹੁਤ ਸਾਨੂੰ ਸਮੈਲ ਆਉਂਦੀ ਹੈ। ਸਾਡੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆ। ਅਸੀਂ ਇਸ ਘਰ ਵਿੱਚ 6 ਮੈਂਬਰ ਰਹਿੰਦੇ ਹਾਂ ਤੇ ਇੱਕ ਮੈਂ ਤੇ ਇੱਕ ਮੇਰਾ ਪੁੱਤ ਨੂੰਹ ਤੇ ਤਿੰਨ ਮੇਰੇ ਪੋਤੇ ਪੋਤੀਆਂ। ਛੋਟੀ ਬੇਟੀ ਨੂੰ ਸਾਹ ਦੀ ਕਾਫੀ ਪ੍ਰੋਬਲਮ ਆ ਉਹਨੂੰ ਤੇ ਉਹਨੂੰ ਜ਼ਿਆਦਾ ਹੋ ਜਾਂਦੀ ਆ।
ਜਿਵੇਂ ਆਪਣੇ ਸਾਰਿਆਂ ਨੂੰ ਪਤਾ ਹੀ ਹੈ, ਪਹਿਲਾਂ ਵੀ ਇਹ ਮੁੱਦਾ ਪ੍ਰੈਸ 'ਚ ਆ ਚੁੱਕਿਆ। ਇਹਦੇ 'ਤੇ ਜਿਹੜਾ ਹੈਗਾ ਕਿ ਕੁਝ ਪਿੰਡ ਵਾਸੀਆਂ ਦੀਆਂ ਕੁਝ ਦਿੱਕਤਾਂ ਸੀਗੀਆਂ ਉਸ ਫੈਕਟਰੀ ਨੂੰ ਰਿਲੇਟਡ। ਉਹਦੇ ਸੰਬੰਧੀ ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਪੜਤਾਲ ਵੀ ਕਰਾਈ ਸੀ ਔਰ ਇਹਨਾਂ ਦੀ ਦੋਨਾਂ ਧਿਰਾਂ ਦੀ ਹੀਅਰਿੰਗ ਵੀ ਹੋ ਚੁੱਕੀ ਹੈ। ਕਮੇਟੀ ਵੀ ਲੁਧਿਆਣੇ ਬਣੀ ਸੀ ਔਰ ਜਿਹੜਾ ਹੈਗਾ ਅਸੀਂ ਪਬਲਿਕ ਦੀ ਸਿਹਤ ਲਈ ਤਾਂ ਕਮਿਟਡ ਹੈ ਹੀ ਹੈ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦੁਸ਼ਵਾਰੀਆਂ ਨਹੀਂ ਆਉਣੀਆਂ ਚਾਹੀਦੀਆਂ। ਪੋਲਿਊਸ਼ਨ ਕੰਟਰੋਲ ਬੋਰਡ ਦਾ ਵੀ ਇਹੀ ਤਹੱਈਆ ਹੈ। ਉਹਦੇ ਹਿਸਾਬ ਨਾਲ ਜਿਹੜਾ ਕੋਈ ਜੇ ਫੈਕਟਰੀ ਚਲਾਉਣਾ ਚਾਹੁੰਦਾ, ਉਹ ਵਿਦਇਨ ਰੂਲ ਰੈਗੂਲੇਸ਼ਨ ਚਲਾਵੇ, ਉਹਨੂੰ ਕਿਸੇ ਰੂਲ ਦੀ ਉਲੰਘਣਾ ਕਰਨ ਦੀ ਆਗਿਆ ਜਿਹੜੀ ਹੈ ਉਹ ਨਹੀਂ ਦਿੱਤੀ ਜਾਏਗੀ। ਇਸੇ ਤਰ੍ਹਾਂ ਜਿਹੜਾ ਹੈਗਾ ਪਿੰਡ ਵਾਸੀਆਂ ਨੂੰ ਵੀ ਦਿੱਕਤਾਂ ਨਹੀਂ ਆਉਣ ਦਿੱਤੀਆਂ ਜਾਣਗੀਆਂ। ਸਾਡੇ ਵੱਲੋਂ ਇਹੀ ਹੈ ਕਿ ਬਾਕੀ ਜਿਹੜਾ ਦੇਸ਼ ਦੇ ਕਾਨੂੰਨ ਦੇ ਅਨੁਸਾਰ ਜਿਹੜਾ ਹੈਗਾ ਜੋ ਵੀ ਫੈਸਲਾ ਹੋਏਗਾ ਕਿਸੇ ਵੀ ਪੱਧਰ ਤੇ, ਉਹ ਸਾਡੀ ਲਾਗੂ ਕਰਨ ਲਈ ਅਸੀਂ ਜਿਹੜਾ ਹੈਗਾ ਪਾਬੰਦ ਰਹਾਂਗੇ। Thank you.
ਮੈਂ ਇਸ ਵੇਲੇ ਮੌਜੂਦ ਹਾਂ ਜਿਲਾ ਲੁਧਿਆਣਾ ਵਿੱਚ ਪੈਂਦੇ ਪਿੰਡ ਘੁੰਗਰਾਲੀ ਰਾਜਪੂਤਾਂ ਵਿੱਚ, ਜਿੱਥੇ ਕਿ ਇੱਕ ਬਾਇਓਗੈਸ ਪਲਾਂਟ ਫੈਕਟਰੀ ਲਾਈ ਗਈ ਹੈ, ਪਰ ਪਿੰਡ ਦੇ ਲੋਕ ਇਸ ਦਾ ਵਿਰੋਧ ਕਰ ਰਹੇ ਨੇ। ਪਿਛਲੇ 62 ਦਿਨਾਂ ਤੋਂ ਲੋਕਾਂ ਦਾ ਧਰਨਾ ਜਾਰੀ ਹੈ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇਸ ਫੈਕਟਰੀ ਨਾਲ ਇੱਕ ਤਾਂ ਜਿੱਥੇ ਇਹਨਾਂ ਨੂੰ ਮੁਸ਼ਕ ਬਹੁਤ ਆਉਂਦਾ ਹੈ, ਬਦਬੂ ਆਉਂਦੀ ਹੈ, ਤਾਂ ਉੱਥੇ ਇਹ ਜਿਹੜੇ ਫੈਕਟਰੀ ਵਾਲੇ ਨੇ ਇਹ ਥੱਲੇ ਪਾਣੀ ਵੀ ਖਰਾਬ ਕਰ ਰਹੇ ਨੇ। ਇਹਦੇ ਨਾਲ ਇਹਨਾਂ ਨੂੰ ਕਹਿਣਾ ਵੀ ਸਾਨੂੰ ਚਮੜੀ ਦੀਆਂ ਪ੍ਰੋਬਲਮਾਂ ਵੀ ਆਉਂਦੀਆਂ ਨੇ। ਇਹ ਜਿਹੜੀ ਫੈਕਟਰੀ ਹੈ ਪਿਛਲੇ 2 ਸਾਲ ਤੋਂ ਚੱਲ ਰਹੀ ਹੈ। ਆਪਾਂ ਜਾਣਨਾ ਚਾਹੁੰਦੇ ਹਾਂ, ਅਸੀਂ ਇਹ ਜਾਣਨ ਲਈ ਪਹੁੰਚੇ ਹਾਂ ਕਿ ਲੋਕਾਂ ਨੂੰ ਕੀ ਪ੍ਰੋਬਲਮ ਹੈ। ਆਓ ਗੱਲ ਕਰਦੇ ਹਾਂ ਇਹਨਾਂ ਲੋਕਾਂ ਨਾਲ ਤੇ ਫੈਕਟਰੀ ਦੇ ਪ੍ਰਬੰਧਕਾਂ ਨਾਲ।
करते हैं, ठीक है। वो सीजनल जब आता है जब भी, तो उसमें स्मेल जब नया नया आता है तब वो रहता है। तो उसके लिए हमने लिखित रूप में भी हमने पॉल्यूशन बोर्ड को भी दे रखा है, डीसी ऑफिस को भी चिट्ठी दे रखी है कि हम लोग ना इसको इस्तेमाल नहीं करेंगे। और ये चीज़ हमने गांव की जो इनकी कमेटी है उनको भी ये हमने रिक्वेस्ट किया है कि आप इसे हम यूज़ नहीं करेंगे, ठीक है, आप हमें हटाने दीजिए। तो उनमें इनकी सहमति नहीं बन पा रही है, ठीक है। अगर वो हटाने देते हैं तो हम हटा देंगे और फ्यूचर में हम उसको यूज़ नहीं करेंगे, ठीक है।
ये बोल रहे हैं कि आप पानी नीचे डाल रहे हो, उससे पानी नीचे पोल्यूट हो रहा है।
नहीं, ऐसा किसी भी तरीके का कोई भी हमारा प्रोसेस नहीं है जिसके अंदर में हम अंडरग्राउंड वाटर, जो भी हमारा डिस्चार्ज वाटर है या किसी भी तरीके का फैक्ट्री से निकला हुआ वाटर जो है हम ग्राउंड अंडरग्राउंड कर रहे हैं, ऐसा किसी भी तरीके पॉल्यूशन बोर्ड आकर इन्वेस्टिगेट करके गई है, ठीक है, और भी अलग अलग डिपार्टमेंट देख कर गई है, तो ऐसा कहीं नहीं। एलिगेशन काफ़ी सारे इन्होंने लगाए हैं, बट इस तरीके का कुछ भी आइडेंटिफाई
ये किस फैक्ट्री पंजाब में फर्स्ट है, क्या है जी ग्रीन एनर्जी? और भी है फैक्ट्री, वहाँ पर भी प्रॉब्लम क्या बात है?
नहीं, देखिए, ये सारी फैक्ट्रियाँ जो हैं पेडा के थ्रू लगाई गई हैं। पेडा जो है वो इनका नोटराइज एजेंसी है, उसके थ्रू ये सारी फैक्ट्रियाँ लग रही हैं पंजाब में। इंटेंशन ये है कि जो पराली की जो साल हर साल समस्या आती है, पराली से के जलाने से जो एनवायरनमेंट में पॉल्यूशन आता है, तो उसको एक वेस्ट टू वेल्थ करके गवर्नमेंट की एक स्कीम है, ठीक है, जो ये एक वेस्ट है उससे एक वेल्थ कैसे क्रिएट हो, ठीक है, तो CNG as a green
ਉਹਨੂੰ ਜਿਹੜੀ ਪਨੀਰੀ ਨੂੰ ਪੱਟ ਕੇ ਲਿਆਏ ਆ ਤੇਰੇ ਬੰਦੇ ਨੇ ਇਹ। ਪਹਿਲਾਂ ਇੱਥੇ ਪੂਰਾ ਕਰ ਲਾ, ਫਿਰ ਸੂਏ ਤੇ ਚੱਲਾਂਗੇ। ਬਸ ਸੂਏ ਤੇ ਭੇਜ ਦੇ ਉੱਥੇ ਜਿੱਥੇ ਡੁੰਡੇ ਲੱਗੀ ਹੋਈ ਆ, ਇੱਥੇ ਪਾਣੀ ਰੱਖ ਲਾ।
ਬਸ ਬਸ। ਨਾਰਾ ਨੂਰੇ ਦਾ ਕੋਈ।
ਮੌਤ ਦੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੌਤ ਦੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੌਤ ਦੀ ਫੈਕਟਰੀ ਬੰਦ ਕਰੋ।